ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਸੂਟ ਦਾ ਗਲਾ ਬਣਾਉਣਾ, ਰੇਵ ਲੀਰ ਲਗਾਉਣੀ ਪਿਛਲੇ ਗਲੇ ਤੇ। ਕਈ ਭੈਣਾਂ ਤੋਂ ਰੇਵ ਲੀਰ ਲਗਾਉਣ ਲੱਗੇ ਜੀ ਵਲ ਪੈ ਜਾਂਦਾ, ਖਿੱਚ ਪੈਂਦੀ ਹੈਗੀ। ਉਹ ਆਪਾਂ ਤੁਹਾਨੂੰ ਦੱਸਾਂਗੇ ਜੀ ਰੇਵ ਲੀਰ ਕਿਸ ਤਰ੍ਹਾਂ ਲਗਾਉਣੀ ਆ। ਤੇ ਕਈਆਂ ਤੋਂ ਜੋੜ ਨਹੀਂ ਸਹੀ ਲੱਗਦਾ, ਜਿਵੇਂ ਰੇਵ ਲੀਰ ਦੇ ਆਪਾਂ ਜੋੜ ਲਾਉਣਾ ਹੋਵੇ ਉਹ ਸਹੀ ਨਹੀਂ ਲੱਗਦਾ ਹੈਗਾ। ਉਹ ਵੀ ਆਪਾਂ ਅੱਜ ਤੁਹਾਨੂੰ ਦੱਸਾਂਗੇ ਵੀ ਜੋੜ ਕਿਸ ਤਰ੍ਹਾਂ ਲਗਾਉਣਾ, ਗਲੇ ਦੀ ਲੰਬਾਈ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਵਧਾ ਸਕਦੇ ਹੋ, ਚੌੜਾਈ ਕਿਸ ਤਰ੍ਹਾਂ ਵਧਾ ਸਕਦੇ ਹੋ, ਜੇ ਘਟਾਉਣਾਗਾ ਗਲਾ ਆਪਾਂ ਛੋਟਾ ਬਣਾਉਣਾਗਾ ਤਾਂ ਛੋਟਾ ਕਿਸ ਤਰ੍ਹਾਂ ਬਣਾ ਸਕਦੇ ਹਾਂ ਤੇ ਆਪਾਂ ਉਹਦੀ ਚੌੜਾਈ ਕਿਸ ਤਰ੍ਹਾਂ ਘਟਾ ਸਕਦੇ ਹਾਂਗੇ। ਇਹ ਆਪਾਂ ਅੱਜ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦੱਸਾਂਗੇ ਜੀ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖ ਲੈਣਾ ਤੇ ਐਂਡ ਤੱਕ ਦੇਖ ਲੈਣਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਦੇਖੋ, ਇਹ ਆਪਾਂ ਕੋਲੇ ਰੈਡੀਮੇਡ ਗਲਾ ਗਾ, ਇਹ ਇਸ ਤਰ੍ਹਾਂ ਹੀ ਆਉਂਦੇ ਆ, ਬੰਦ ਪੈਕਟ ਆਉਂਦੇ ਨੇਗੇ। ਡਿਜ਼ਾਈਨ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ। ਜੇ ਤੁਸੀਂ ਬੁਕਰਮ ਤੋਂ ਆਪ ਕਟਿੰਗ ਕਰਦੇ ਹੋਗੇ ਤਾਂ ਵਧੀਆ ਗੱਲ ਆ ਜੀ, ਉਹਦੇ ਵਿੱਚ ਆਪਾਂ ਲੰਬਾਈ ਚੌੜਾਈ ਜਿੰਨੀ ਮਰਜ਼ੀ ਰੱਖ ਸਕਦੇ ਆ। ਤੇ ਇਹ ਆਪਣੇ ਕੋਲੇ ਰੈਡੀਮੇਡ ਗਲਾ, ਇਹਦੀ ਆਪਾਂ ਚੌੜਾਈ ਘਟਾਉਣੀ ਆ, ਨਾਲੇ ਆਪਾਂ ਲੰਬਾਈ ਘਟਾਉਣੀ ਆਗੀ। ਇਹ ਆਪਾਂ ਘਟਾਉਣਾ ਵੀ ਦੱਸਾਂਗੇ ਤੁਹਾਨੂੰ, ਵਧਾਉਣਾ ਵੀ ਦੱਸਾਂਗੇ ਵੀ ਕਿਸ ਤਰ੍ਹਾਂ ਵਧਾਉਣੀ ਆ। ਇਹ ਹੈਗਾ ਜੀ ਪੰਜ ਇੰਚ ਚੌੜਾਈ ਹੈ ਇਹਦੀ, ਲੰਬਾਈ ਹੈਗੀ ਹੈ ਜੀ ਪੌਣੇ ਅੱਠ ਇੰਚ ਇਹਦੀ ਲੰਬਾਈ ਹੈਗੀ। ਇਹਨੂੰ ਆਪਾਂ ਘੱਟ ਕਿਸ ਤਰ੍ਹਾਂ ਕਰਨਾਗਾ, ਦੇਖੋ ਇਸ ਤਰ੍ਹਾਂ ਨਾ ਤੁਸੀਂ ਇਹਨੂੰ ਇਸ ਤਰ੍ਹਾਂ ਫੜ ਲੈਣਾ, ਇਹਦੇ ਖੂੰਜੇ ਬਰਾਬਰ ਕਰਕੇ ਉੱਪਰੋਂ ਵੀ ਮਿਲਾ ਲੈਣਾ। ਇੱਥੋਂ ਆਪਾਂ ਇਹਨੂੰ ਬਰਾਬਰ ਕਰਕੇ ਕਟਿੰਗ ਕਰਾਂਗੇ ਜੀ। ਦੇਖੋ, ਇੰਨਾ ਆਪਾਂ ਇਹਨੂੰ ਕਟਿੰਗ ਕਰ ਦਿੰਨੇ ਆਂਗੇ। ਠੀਕ ਹੈ ਜੀ, ਇਸ ਤਰ੍ਹਾਂ ਇਹਦੀ ਲੰਬਾਈ ਘਟ ਗਈ। ਤੇ ਹੁਣ ਆਪਾਂ ਇਹਦੀ ਚੌੜਾਈ ਘਟਾਉਣੀ ਹੈ। ਚੌੜਾਈ ਘਟਾਉਣ ਵੇਲੇ ਕਈ ਭੈਣਾਂ ਨਾ ਇਸ ਤਰ੍ਹਾਂ ਹੀ ਵਲ ਪਾ ਲੈਂਦੀਆਂ ਨੇਗੀਆਂ, ਇਸ ਤਰ੍ਹਾਂ ਵਲ ਪਾ ਲੈਂਦੇ ਨੇ। ਉਹਦੇ ਨਾਲ ਜੀ ਇੱਕ ਸਾਈਡ ਕਈ ਵਾਰ ਖੂੰਜਾ ਵੱਧ ਘੱਟ ਹੋ ਜਾਂਦਾਗਾ। ਇਸ ਕਰਕੇ ਇਹਨੂੰ ਕਟਿੰਗ ਕਰਕੇ ਤੁਸੀਂ ਇੱਥੋਂ ਸੈਂਟਰ 'ਚ ਉਹਨਾਂ ਨੂੰ ਕਟਿੰਗ ਕਰ ਲਿਆ ਕਰੋ, ਇਹਨੂੰ ਬਰਾਬਰ ਕਰਕੇ। ਉਸੇ ਤਰ੍ਹਾਂ ਸਿਲਾਈ ਨਾ ਲਾਇਆ ਕਰੋ। ਦੇਖੋ, ਇਹਨੂੰ ਇੱਥੋਂ ਨਾ ਸੈਂਟਰ 'ਚੋਂ ਤੁਸੀਂ ਕਟਿੰਗ ਕਰ ਲੈਣੀ। ਕਟਿੰਗ ਕਰਕੇ ਅੱਧਾ ਇੰਚ ਆਪਾਂ ਸਿਰਫ ਇਹਦੀ ਚੌੜਾਈ ਘਟਾਉਣੀ ਹੈਗੀ। ਇੱਥੋਂ ਬਰਾਬਰ ਰੱਖ ਕੇ ਉੱਪਰੋਂ ਆਪਾਂ ਨਾਪ ਲਾਂਗੇ। ਸਾਢੇ ਚਾਰ ਇੰਚ ਤੇ ਆਪਾਂ ਇਹਦੀ ਸਿਲਾਈ ਲਗਾਵਾਂਗੇ, ਅੱਧੇ ਇੰਚ ਆਪਾਂ ਇਹਦੀ ਚੌੜਾਈ ਘਟਾ ਲਾਂਗੇ। ਇੱਥੋਂ ਇਹਨੂੰ ਐ ਬਾਹਰ ਨੂੰ ਖਿਲਾਰ ਕੇ ਨਹੀਂ ਸਿਲਾਈ ਲਗਾਉਣੀ ਜੀ, ਇਸ ਗੱਲ ਦਾ ਧਿਆਨ ਰੱਖਣਾ। ਇਦਾਂ ਨਹੀਂ ਆਪਾਂ ਸਿਲਾਈ ਲਗਾਉਣੀ, ਇੱਥੋਂ ਉੱਪਰ ਨੂੰ ਨਾ ਇਹਨੂੰ ਅੰਦਰ ਅੰਦਰ ਨੂੰ ਰੱਖਣਾਗਾ। ਜਿਹੜੀ ਉੱਪਰੋਂ ਆਪਾਂ ਸਿਲਾਈ ਲਗਾਵਾਂਗੇ ਨਾ, ਇਹਨੂੰ ਅੰਦਰ ਨੂੰ ਰੱਖਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਇਹਦੀ ਲੰਬਾਈ ਚੌੜਾ ਚੌੜਾਈ ਘਟਾ ਲਈ ਹੈਗੀ।
ਤੇ ਹੁਣ ਜੇ ਆਪਾਂ ਇਹਦੀ ਲੰਬਾਈ ਵਧਾਉਣੀ ਹੋਵੇ ਜੀ, ਉਹਦਾ ਆਪਾਂ ਤੁਹਾਨੂੰ ਦੱਸਦੇ ਹਾਂ। ਜਿਸ ਤਰ੍ਹਾਂ ਆਪਾਂ ਇਹਨੂੰ ਉੱਪਰੋਂ ਕਟਿੰਗ ਕਰਿਆਗਾ ਨਾ, ਤੁਸੀਂ ਅਲੱਗ ਦੀ ਬੁਕਰਮ ਲੈ ਕੇ, ਜਿਹੜੀ ਆਪਣੇ ਕੋਲੇ ਪੌਂਚਿਆਂ ਨੂੰ ਮੂਹਰੀਆਂ ਬਣਾਉਣ ਵਾਲੀ ਬੁਕਰਮ ਹੁੰਦੀ ਹੈ, ਉਹਦੇ ਛੋਟੇ ਛੋਟੇ ਪੀਸ ਇਸ ਤਰ੍ਹਾਂ ਕਟਿੰਗ ਕਰ ਲਿਆ ਕਰੋ। ਉਹਨੂੰ ਤੁਸੀਂ ਐਂ ਉੱਪਰ ਜੋੜ ਲਿਆ ਕਰੋ ਇਸ ਤਰ੍ਹਾਂ ਸਿਲਾਈ ਲਗਾ ਕੇ ਨਾ ਇਹਦੇ। ਜਿਸ ਤਰ੍ਹਾਂ ਇਹ ਪੂਰਾ ਸੀਗਾ, ਇਹਦੇ ਉੱਪਰ ਤੁਸੀਂ ਅੱਧਾ ਇੰਚ, ਇੱਕ ਇੰਚ ਉੱਪਰ ਇੰਨਾ ਪੀਸ ਤੁਸੀਂ ਹੋਰ ਜੋੜ ਸਕਦੇ ਹੋ ਸਿਲਾਈ ਲਗਾਉਣੀ। ਚੌੜਾਈ ਵਾਸਤੇ ਤੁਸੀਂ ਇਸ ਤਰ੍ਹਾਂ ਕਟਿੰਗ ਕਰਕੇ ਉਹਦੇ ਸੈਂਟਰ ਵਿੱਚ ਇੱਕੋ ਜਿਹਾ ਪੀਸ ਇਦਾਂ ਬਰਾਬਰ ਰੱਖ ਕੇ ਨਾ, ਇੱਕੋ ਜਿਹੇ ਪੀਸ ਦਾ ਤੁਸੀਂ ਜੋੜ ਲਾ ਲੈਣਾ। ਇੰਨਾ ਪੀਸ ਰੱਖ ਕੇ ਅੱਧਾ ਇੰਚ ਇੱਧਰ ਸਿਲਾਈ ਲਾ ਲੈਣੀ, ਅੱਧਾ ਇੰਚ ਇੱਧਰ ਸਿਲਾਈ ਲਾ ਲੈਣੀ ਹੈਗੀ। ਇਸ ਕਰਕੇ ਉਹਦੀ ਤੁਸੀਂ ਚੌੜਾਈ ਵਧਾ ਸਕਦੇ ਹੋ। ਇਹ ਤਾਂ ਆਪਣਾ ਹੋ ਗਿਆ ਜੀ ਹੱਲ ਵੀ ਗਲਾ ਆਪਾਂ ਕਿਸ ਤਰ੍ਹਾਂ ਵੱਧ ਘੱਟ ਕਰਨਾਗਾ। ਹੁਣ ਆਪਾਂ ਇਹਦੀ ਜਿਹੜੀ ਕਿ ਕੱਪੜੇ ਤੇ ਆਪਾਂ ਅਟੈਚ ਕਰਨਾ ਇਹਨੂੰ। ਹੁਣ ਆਪਾਂ ਇਹਨੂੰ ਕੱਪੜੇ ਨਾਲ ਅਟੈਚ ਕਰ ਲਾਂਗੇ। ਇੱਥੋਂ ਜਿਹੜਾ ਆਪਣਾ ਵੱਧ ਘੱਟ ਸੀ ਖੁੰਝਾ ਜਿਹਾ, ਉਹਨੂੰ ਆਪਾਂ ਕਟਿੰਗ ਕਰਕੇ ਬਰਾਬਰ ਕਰ ਲਿਆ। ਇਹਨੂੰ ਪ੍ਰੈਸ ਨਾਲ ਜੋੜਨਾ, ਤੁਸੀਂ ਪ੍ਰੈਸ ਨਾਲ ਜੋੜ ਸਕਦੇ ਹੋ। ਇਸ ਤਰ੍ਹਾਂ ਸਿਲਾਈ ਲਾਉਣੀ ਆ, ਸਿਲਾਈ ਲਗਾ। ਪਹਿਲਾਂ ਆਪਾਂ ਕੱਚੀ ਸਿਲਾਈ ਲਗਾਵਾਂਗੇ, ਵਲ ਨਾ ਪਵੇ ਕੱਪੜੇ ਵਿੱਚ, ਇਸ ਗੱਲ ਦਾ ਧਿਆਨ ਰੱਖਿਓ। ਕਈ ਵਾਰ ਸੋਥੋਂ ਕੋਈ ਆਪਣੇ ਸਿਲਾਈ ਕਰਦੇ ਜਾਂ ਕਟਿੰਗ ਕਰਦੇ ਵੇਲੇ ਕੁਝ ਸਮਝ ਨਾ ਆਵੇ ਤਾਂ ਕੁਝ ਗਲਤ ਕਟਿੰਗ ਹੋ ਜੇ ਤੇ ਜਾਂ ਆਪਾਂ ਤੋਂ ਗਲਤ ਨਿਸ਼ਾਨ ਲੱਗ ਜਾਣ, ਤਾਂ ਤੁਸੀਂ ਉਸ ਕੱਪੜੇ ਨੂੰ ਥੋੜਾ ਟਾਈਮ ਲਈ ਛੱਡ ਦਿਓ ਜੀ, ਕੋਈ ਹੋਰ ਕੰਮ ਕਰਨ ਲੱਗ ਜਾਓ। ਫਿਰ ਕਈ ਵਾਰ ਕੀ ਹੁੰਦਾ ਨਾ, ਜੇ ਆਪਾਂ ਉਸੇ ਤਰ੍ਹਾਂ ਆਪਾਂ ਨੂੰ ਨਹੀਂ ਪਤਾ ਲੱਗਦਾ, ਨਹੀਂ ਸਮਝ ਆਉਂਦੀ, ਤਾਂ ਆਪਾਂ ਤੋਂ ਗਲਤ ਕਟਿੰਗ ਹੁੰਦਾ ਤਾਂ ਤੋਂ ਸਿਲਾਈ ਵੀ ਗਲਤ ਹੋ ਜਾਂਦੀ ਹੈਗੀ। ਇਸ ਕਰਕੇ ਥੋੜਾ ਜਿਹਾ ਨਾ ਉਸ ਟਾਈਮ ਬਸ ਸਕਿੱਪ ਕਰ ਦਿਆ ਕਰੋ। ਹੁਣ ਜਿੰਨਾ ਜਿੰਨਾ ਆਪਾਂ ਕੱਪੜਾ ਫੋਲਡ ਕਰਨਾ, ਉਨਾ ਉਨਾ ਆਪਾਂ ਸਾਈਡ ਤੋਂ ਕਟਿੰਗ ਕਰ ਲਾਂਗੇ। ਇਹਦੇ ਵਿੱਚ ਵਲ ਪੈਂਦਾ ਪੈ ਜਾਵੇ ਜੀ ਤਾਂ, ਕਿਉਂਕਿ ਇਹ ਤਾਂ ਅੰਦਰ ਫੋਲਡ ਹੋ ਜਾਂਦਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ।
ਹੁਣ ਆਪਾਂ ਇਹਨੂੰ ਦੇਖੋ ਇਸ ਤਰ੍ਹਾਂ ਫੜ ਕੇ ਨਾ ਇਹਨੂੰ ਇੱਥੇ ਸੈਂਟਰ ਕਰ ਲੈਣਾ ਆਪਾਂ ਇਹਦਾ। ਸੈਂਟਰ ਕਰਕੇ ਨਾ ਇੱਕ ਟੱਕ ਲਾ ਲਾਂਗੇ, ਨਿਸ਼ਾਨ ਲਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਕਮੀਜ਼ ਦੇ ਉੱਪਰ ਜੜਾਈ ਕਰਨੀ ਆ। ਦੇਖੋ ਕਮੀਜ਼ ਦੇ ਉੱਪਰ ਵੀ ਆਪਣਾ ਨਿਸ਼ਾਨ ਲਾਇਆ ਹੋਇਆ। ਇਹਦੇ ਨਾਲ ਕੀ ਹੁੰਦਾ, ਨਿਸ਼ਾਨ ਲਾਉਣ ਨਾਲ ਸੂਟ ਦੇ ਉੱਪਰ ਆਪਣੀ ਕਰੀਜ਼ ਬਣਾਈ ਹੋਈ ਆ ਇੱਥੇ। ਇਹਦੇ ਨਾਲ ਕੀ ਹੁੰਦਾ ਜੀ, ਗਲਾ ਇੱਧਰ ਉੱਧਰ ਨਹੀਂ ਖਿਸਕਦਾ, ਜਿਹੜਾ ਕਿ ਆਪਾਂ ਨਿਸ਼ਾਨ ਲਗਾ ਕੇ ਜੜਾਈ ਕਰਦੇ ਆ। ਕਈ ਵਾਰ ਨਹੀਂ ਸਿਲਾਈ ਥੋੜੀ ਜਿਹੀ ਇੱਧਰ ਉੱਧਰ ਲੱਗ ਜਾਂਦੀ ਹੈ, ਫਿਰ ਆਪਣਾ ਗਲਾ ਵੀ ਟੇਢਾ ਜੜਿਆ ਜਾਂਦਾ ਗਾ, ਉਹ ਇੱਕ ਸਾਈਡ ਨੂੰ ਚਲਿਆ ਜਾਂਦਾ ਗਾ। ਜੇ ਤੁਹਾਨੂੰ ਸਿਲਾਈ ਕਰਨ ਲੱਗੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਜੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋਗੇ, ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਉਹਦਾ ਹੱਲ ਦੱਸਾਂਗੇ। ਦੇਖੋ ਹੁਣ ਆਪਾਂ ਇੱਕ ਕੱਚੀ ਸਿਲਾਈ ਲਗਾ ਲਈਏ। ਹੁਣ ਆਹ ਵਾਲਾ ਧਾਗਾ ਆਪਾਂ ਕਟਿੰਗ ਕਰ ਦਾਂਗੇ। ਹੁਣ ਆਪਣੀ ਬਿਲਕੁਲ ਗਲੇ ਦੇ ਸੈਂਟਰ 'ਚ ਜੜਾਈ ਹੋ ਗਈ ਹੈ, ਦੇਖੋ ਖਿਸਕੂਗਾ ਨਹੀਂ ਇੱਧਰ ਉੱਧਰ। ਤੇ ਹੁਣ ਆਪਾਂ ਇਹਨੂੰ ਸਾਈਡਾਂ ਤੋਂ ਸਿਲਾਈਆਂ ਲਾ ਲਾਂਗੇ। ਦੇਖੋ ਨਾ ਆਪਣਾ ਕੋਈ ਵਲ ਪਊਗਾ, ਨਾ ਆਪਣਾ ਕੱਪੜਾ ਇੱਧਰ ਉੱਧਰ ਹੋਊਗਾ, ਸਿਰਫ ਬਸ ਇੱਥੋਂ ਫੜ ਕੇ ਸਿਲਾਈ ਲਾ, ਇੱਥੋਂ ਸਿਲਾਈ ਆਪਾਂ ਪੱਕੀ ਕਰ ਲਾਂਗੇ। ਥੱਲੇ ਵੀ ਧਿਆਨ ਰੱਖਣਾ ਵੀ ਵਲ ਨਾ ਆਵੇ। ਕੋਰਨਰ ਤੋਂ ਇੱਥੋਂ ਆਪਾਂ ਮੋੜ ਲੈਣਾ। ਹੁਣ ਆਪਾਂ ਇੱਧਰ ਨੂੰ ਮੋੜ ਲੈਣਾ। ਦੇਖੋ ਮੈਂ ਪਹਿਲਾਂ ਗਲਾ ਜੜਾਈ ਕਰ ਲਿਆ ਗਾ, ਪਲੋਈਆਂ ਆਪਾਂ ਬਾਅਦ ਚੋਂ ਪਾਵਾਂਗੇ। ਜੇ ਪਲੋਈਆਂ ਸੋਥੋਂ ਨਹੀਂ ਸਹੀ ਪੈਂਦੀਆਂ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋਗੇ। ਹੁਣ ਮੈਂ ਗਲਾ ਬਣਾ ਕੇ ਜੀ ਜੜ ਕੇ ਫੇਰ ਪਲੋਈਆਂ ਪਾਉਂਗੀ। ਗਲੇ ਨੂੰ ਕਟਿੰਗ ਉਸ ਤੋਂ ਬਾਅਦ ਚੋਂ ਕਰਾਂਗੇ, ਕਿਉਂਕਿ ਨਾਲੇ ਆਪਣਾ ਪਲੋਈਆਂ ਦਾ ਪਤਾ ਲੱਗ ਜੂ ਆਪਣੀਆਂ ਸਹੀ ਪਈਆਂ ਨੇਗੀਆਂ, ਪਲੋਈਆਂ ਆਪਣੀਆਂ ਇੱਕੋ ਜਿਹਾ ਗੈਪ ਰੱਖ ਕੇ ਪਈਆਂ ਨੇ, ਵੱਧ ਘੱਟ ਨਹੀਂ ਹੋਈਆਂ, ਨਾਲੇ ਆਪਾਂ ਨੂੰ ਗਲਾ ਦਾ ਸਹੀ ਪਤਾ ਲੱਗ ਜੂਗਾ। ਕਟਿੰਗ ਆਪਾਂ ਬਾਅਦ ਚੋਂ ਕਰਾਂਗੇ। ਹੁਣ ਆਪਾਂ ਜਿਹੜਾ ਕੱਪੜਾ ਬਚਿਆ ਸੀ ਉਹਦੇ ਵਿੱਚੋਂ ਰੇਵ ਲੀਰ ਕਟਿੰਗ ਕਰਨੀ ਆ। ਰੇਵ ਦਾ ਮਤਲਬ ਹੁੰਦਾ ਜੀ ਤਿਰਛਾ, ਤਿਰਛਾ ਆਪਾਂ ਕੱਪੜਾ ਕਟਿੰਗ ਕਰਨਾਗਾ। ਦੇਖੋ ਜਿਵੇਂ ਆਹ ਵਾਲਾ ਤਿਰਛਾ ਨਾ, ਆਹ ਦੇਖੋ ਇਸ ਤਰ੍ਹਾਂ ਖਿੱਚ ਪੈਂਦੀ ਹੈ ਕੱਪੜੇ ਨੂੰ, ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਫੜ ਕੇ ਇਹਨੂੰ ਰੇਵ ਕਹਿ ਦਿੰਦੇ ਆ। ਇਸ ਤਰ੍ਹਾਂ ਇਹਨੂੰ ਆਪਾਂ ਰੇਵ ਕਟਿੰਗ ਕਰਦੇ ਹਾਂ।
ਹੁਣ ਆਪਾਂ ਦੂਸਰੇ ਪਾਸਿਓਂ ਵੀ ਇਸ ਤਰ੍ਹਾਂ ਪੀਸ ਲੈ ਲਾਂਗੇ ਰੇਵ। ਤੇ ਹੁਣ ਇਹਦਾ ਜੋੜ ਕਿਸ ਤਰ੍ਹਾਂ ਲਾਉਣਾ, ਕਈ ਭੈਣਾਂ ਕੀ ਕਰਦੀਆਂ ਨੇ ਨਾ, ਇਸ ਤਰ੍ਹਾਂ ਸਿੱਧਾ ਹੀ ਜੋੜ ਲਾ ਲੈਂਦੀਆਂ ਨੇ। ਇਸ ਤਰ੍ਹਾਂ ਦੋਨੇ ਪੀਸ ਰੱਖ ਕੇ ਨਾ ਇਸ ਤਰ੍ਹਾਂ ਸਿਲਾਈ ਲਗਾ ਲੈਂਦੇ ਨੇ। ਇਸ ਤਰ੍ਹਾਂ ਸਿਲਾਈ ਲਗਾਉਂਗੇ ਤਾਂ ਤੁਸੀਂ ਉਹ ਗਲਤ ਹੋ ਜਾਊਗਾ। ਦੇਖੋ, ਇਸ ਤਰ੍ਹਾਂ ਸਿਲਾਈ ਨਹੀਂ ਸਹੀ ਆਉਣੀ ਹੈਗੀ। ਇਹਨੂੰ ਦੇਖੋ, ਜਿਵੇਂ ਤੁਸੀਂ ਇਹਨੂੰ ਇਸ ਤਰ੍ਹਾਂ ਰੱਖਿਆ ਨਾ, ਤਾਂ ਆਪਾਂ ਦੂਜੇ ਪਾਸੇ ਨੂੰ ਇਸ ਤਰ੍ਹਾਂ ਰੱਖਣਾ ਜੀ, ਉਲਟਾ ਕੇ ਰੱਖਣਾ, ਇਸ ਤਰ੍ਹਾਂ ਰੱਖਣਾ ਗਾ। ਜਿਸ ਤਰ੍ਹਾਂ ਆ ਦੇਖੋ ਆਪਣਾ ਚੈੱਕ ਜਿਹਾ ਬਣ ਗਿਆ ਨਾ, ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਸਿਲਾਈ ਲਗਾਉਣੀ ਹੈਗੀ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਇੱਥੋਂ ਸਕਰੀਨਸ਼ਾਟ ਲੈ ਲਓ, ਤੁਹਾਨੂੰ ਯਾਦ ਰਹਿ ਜਾਊਗਾ। ਇਸ ਤਰ੍ਹਾਂ ਇਹਨੂੰ ਚੈੱਕ ਜਿਹਾ ਬਣਾ ਕੇ ਫੇਰ ਸਿਲਾਈ ਲਗਾਉਣੀ ਆ ਆਪਾਂ। ਇਹਨੂੰ ਥੋੜਾ ਜਿਹਾ ਆਪਾਂ ਜ਼ਿਆਦਾ ਤਿਰਛਾ ਕਟਿੰਗ ਕਰ ਲੈਂਦੇ ਆ। ਲਓ, ਹੁਣ ਆਪਣਾ ਇਹ ਬਰਾਬਰ ਆ ਗਿਆ ਨਾ। ਹੁਣ ਆਪਾਂ ਇਹਨੂੰ ਸਿਲਾਈ ਲਗਾਵਾਂਗੇ। ਜ਼ਿਆਦਾ ਦਬਾਅ ਨਹੀਂ ਦੇਣਾ, ਸਿਰਫ ਹਲਕਾ ਜਿਹਾ ਦਬਾਅ ਦੇ ਕੇ ਆਪਾਂ ਸਿਲਾਈ ਲਗਾਵਾਂਗੇ। ਹੁਣ ਇਹਨੂੰ ਸਾਈਡ ਤੇ ਕਰ ਦਿੰਦੇ ਆਪਾਂ, ਆਹ ਸਿਲਾਈ ਨੂੰ ਉੱਪਰੋਂ ਦੱਬ ਲਾਂਗੇ। ਇੱਥੋਂ ਜਿਹੜਾ ਆਪਣਾ ਵੱਧ ਘੱਟ ਹੋਇਆ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਰੇਵ ਲੀਰ ਬਣ ਕੇ ਆਪਣੀ ਤਿਆਰ ਹੋ ਗਈ ਹੈ। ਹੁਣ ਆਪਾਂ ਇਹਨੂੰ ਜਿਹੜਾ ਕਮੀਜ਼ ਦਾ ਬੈਕ ਗਲਾ ਗਾ ਉਹਦੇ ਉੱਪਰ ਚੜਾਈ ਕਰਾਂਗੇ। ਦੇਖੋ, ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾਗਾ। ਫੋਲਡ ਕਰਕੇ ਤੁਸੀਂ ਇੱਥੋਂ ਰੱਖ ਲੈਣਾ। ਆ ਜਿਹੜਾ ਮਸ਼ੀਨ ਦਾ ਪੈਰ ਦਾ ਪੈਰ ਹੈਗਾ ਜੀ, ਇਹ ਇੱਕ ਪੈਰ ਦਾ ਮਾਰਜਨ ਦੇਣਾ ਆਪਾਂ ਸਿਲਾਈ ਇੱਥੋਂ ਬਰਾਬਰ ਕਰਕੇ ਰੱਖਣਾ ਇਹਨੂੰ। ਇਸ ਤਰ੍ਹਾਂ ਖਿੱਚਣਾ ਨਹੀਂ ਹੈਗਾ ਗਾ। ਤੁਸੀਂ ਕੀ ਕਰਦੇ ਹੋ ਨਾ, ਕਮੀਜ਼ ਨੂੰ ਖਿੱਚ ਲੈਂਦੇ ਹੋ ਜਾਂ ਜਦੋਂ ਆਹ ਲੀਰ ਨੂੰ ਖਿੱਚ ਲੈਂਦੇ ਹੋ ਫੇਰ ਵਲ ਪੈਂਦੇ ਨੇ, ਫਿਰ ਤਰਪਾਈ ਕਰਨ ਵੇਲੇ ਵੀ ਵਲ ਪੈਣਗੇ ਜੀ, ਤੁਹਾਡੇ ਫੋਲਡ ਕਰਨ ਵੇਲੇ ਵੀ ਵਲ ਪੈਣਗੇ ਬਸ, ਕਿਉਂਕਿ ਇਹ ਰੇਵ ਹੁੰਦਾ ਇਹਨੇ ਆਪਣੇ ਆਪ ਮੁੜ ਜਾਣਾਗਾ। ਇਸ ਤਰ੍ਹਾਂ ਰੱਖ ਕੇ ਨਾ ਇਸ ਤਰ੍ਹਾਂ ਬਸ ਸਿਲਾਈ।
ਇਹ ਆਪਣੀਆਂ ਬੇਸਿਕ ਚੀਜ਼ਾਂ ਹੁੰਦੀਆਂ ਨੇ ਜੀ। ਆਪਾਂ ਬੇਸਿਕ ਸਿੱਖ ਲਿਆ ਤਾਂ ਜਿੰਨੇ ਆਪਾਂ ਮਰਜ਼ੀ ਡਿਜ਼ਾਈਨ ਵਗੈਰਾ ਪਾ ਸਕਦੇ ਆਂਗੇ। ਇੱਕ ਹੁੰਦਾ ਜੀ ਆਪਣਾ ਫਿਟਿੰਗ ਸਹੀ ਆਉਣਾ, ਕਮੀਜ਼ ਦੀ ਫਿਟਿੰਗ ਆਪਣੇ ਸਹੀ ਆਉਣ ਲੱਗ ਗਈ ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਬਣਾ ਸਕਦੇ ਹੋ। ਜੇ ਤੁਹਾਨੂੰ ਡਿਜ਼ਾਈਨ ਜ਼ਿਆਦਾ ਬਣਾਉਣੇ ਆਉਂਦੇ ਨੇਗੇ ਜਾਂ ਤੁਸੀਂ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕੀਤਾ, ਬਸ ਉਹ ਤੋਂ ਫਿਟਿੰਗ ਨਹੀਂ ਸਹੀ ਆਉਂਦੀ ਹੈਗੀ ਗੀ, ਤਾਂ ਉਹ ਆਪਣੇ ਡਿਜ਼ਾਈਨ ਵੀ ਬੇਕਾਰ ਨੇਗੇ। ਇਸ ਕਰਕੇ ਪਹਿਲਾਂ ਫੋਕਸ ਕਰੋ ਕਿ ਆਪਾਂ ਫਿਟਿੰਗ ਪਰਫੈਕਟ ਬਣਾਉਣਾ ਸਿੱਖੀਏ। ਜੇ ਤੁਹਾਡੀ ਫਿਟਿੰਗ ਸਹੀ ਆਊਗੀ ਤਾਂ ਕਸਟਮਰ ਤੁਹਾਡੇ ਕੋਲੇ ਵਾਰ-ਵਾਰ ਆਉਣਗੇ। ਡਿਜ਼ਾਈਨ ਤਾਂ ਡਿਜ਼ਾਈਨ ਤਾਂ ਜੀ ਚੇਂਜ ਹੁੰਦੇ ਹੀ ਰਹਿੰਦੇ ਨੇਗੇ। ਅੱਜ ਕੋਈ ਹੋਰ ਡਿਜ਼ਾਈਨ ਚੱਲਿਆ, ਕੱਲ੍ਹ ਨੂੰ ਕੋਈ ਹੋਰ ਡਿਜ਼ਾਈਨ। ਡਿਜ਼ਾਈਨ ਕੋਈ ਇੰਨੇ ਮਾਇਨੇ ਨਹੀਂ ਰਖਾਉਂਦਾ, ਮੇਨ ਹੁੰਦਾ ਫਿਟਿੰਗ ਦਾ ਜੀ। ਹੁਣ ਆਪਾਂ ਇਹਨੂੰ ਛੋਟੇ ਛੋਟੇ ਟੱਕ ਲਗਾ ਲਾਂਗੇ। ਟੱਕ ਇਸ ਤਰ੍ਹਾਂ ਲਗਾਉਣੇ ਆ ਕਿ ਆਪਣੀ ਸਿਲਾਈ ਨਾ ਕਟਿੰਗ ਹੋ ਜੇ, ਇਸ ਤਰ੍ਹਾਂ। ਹੁਣ ਆਪਾਂ ਇਹਦੇ ਇੱਕ ਸਿਲਾਈ ਉੱਪਰ ਦੀ ਲਗਾਵਾਂਗੇ ਇਸ ਤਰ੍ਹਾਂ। ਜਿਹੜੀ ਇਹ ਸਿਲਾਈ ਲਗਾਉਣੀ ਹੈ ਜੀ, ਰੇਵ ਲੀਰ ਦੇ ਉੱਪਰ ਲਗਾਉਣੀ ਹੈ, ਕੱਪੜੇ ਦੇ ਉੱਪਰ ਨਹੀਂ ਲਗਾਉਣੀ। ਹੁਣ ਆਪਾਂ ਇਹਨੂੰ ਫੋਲਡ ਕਰਕੇ ਦਿਖਾਉਂਦੇ ਆ ਤੁਹਾਨੂੰ ਵੀ ਆਪਣਾ ਕੋਈ ਵਲ ਵਗੈਰਾ ਆਉਂਦਾ ਜਾਂ ਨਹੀਂ ਆਉਂਦਾ। ਇਸ ਤਰ੍ਹਾਂ ਕੱਚੀ ਸਿਲਾਈ ਲਗਾਉਣੀ ਹੈ, ਕੱਚੀ ਸਿਲਾਈ ਲਗਾ ਸਕਦੇ ਹਾਂ, ਨਹੀਂ ਇਸੇ ਤਰ੍ਹਾਂ ਫੋਲਡ ਕਰਨਾ ਆਪਾਂ। ਇਸੇ ਤਰ੍ਹਾਂ ਇਹਨੂੰ ਪ੍ਰੈਸ ਕਰ ਲਾਂਗੇ ਚੰਗੀ ਤਰ੍ਹਾਂ। ਪ੍ਰੈਸ ਕਰਕੇ ਨਾ ਜਦੋਂ ਗਲੇ ਨਾਲ ਅਟੈਚ ਕਰਾਂਗੇ, ਲੈ ਦੇਖੋ ਜੀ, ਕੋਈ ਵਲ ਵਗੈਰਾ ਨਹੀਂ ਆਊਗਾ। ਮੈਂ ਸਿਰਫ ਹੱਥ ਨਾਲ ਹੀ ਫੋਲਡ ਕੀਤਾ, ਹਜੇ ਕੋਈ ਤਰਪਾਈ ਨਹੀਂ ਕੀਤੀ ਹੈਗੀ, ਕੋਈ ਆਪਾਂ ਇਹਦੇ ਤੇ ਪ੍ਰੈਸ ਨਹੀਂ ਲਗਾਈ ਹੈਗੀ ਗੀ। ਦੇਖੋ, ਇਸ ਤਰ੍ਹਾਂ ਆਪਣੀ ਰੇਵ ਲੀਰ ਲੱਗ ਚੁੱਕੀ ਹੈ ਤੇ ਗਲਾ ਆਪਣਾ ਬਿਲਕੁਲ ਸਫਾਈ ਨਾਲ ਬਣ ਜਾਊਗਾ। ਠੀਕ ਹੈ ਜੀ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਦੱਸਾਂਗੇ ਵੀ ਸੂਟ ਦੀ ਫਿਟਿੰਗ ਕਿਸ ਤਰ੍ਹਾਂ ਬਣਾਉਣੀ ਹੈਗੀ। ਜੇ ਤੁਹਾਨੂੰ ਕੋਈ ਸਟਿਚਿੰਗ 'ਚ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਿਸੇ ਆਪਣੇ ਹਿਸਾਬ ਨਾਲ ਕੋਈ ਵੀਡੀਓ ਬਣਵਾਉਣਾ ਚਾਹੁੰਦੇ ਹੋ ਜਾਂ ਸੂਟ ਦੇ ਨਾਪ ਦੀ ਕਟਿੰਗ ਜਾਂ ਸਟਿਚਿੰਗ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। Bye bye.